ਮਿੱਤਰੋ, ਆਪਣੇ ਕਿਸਾਨ ਵੀਰਾਂ ਲਈ ਬਹੁਤ ਹੀ ਜ਼ਿਆਦਾ ਵੱਡੀ ਖੁਸ਼ਖਬਰੀ ਲੈ ਕੇ ਆਇਆ, ਕਿਉਂਕਿ ਜਿਹੜਾ ਕਣਕ ਦਾ ਰੇਟ ਆ ਇਹ ਫੇਰ ਵੱਧ ਗਿਆ। ਹਾਂ ਦੋਸਤੋ, ਪਹਿਲਾਂ ਆਪਾਂ ਸਾਰੇ ਜਾਣਦੇ ਹਾਂ ਕਿ ਐਮਪੀ ਦੇ ਵਿੱਚ ਪ੍ਰਾਈਵੇਟ ਕਣਕ ਆ ਜਿਹੜੀ ਉਹ ਸਤਾਈ ਸੌ ਰੁਪਏ ਪ੍ਰਤੀ ਕੁਇੰਟਲ ਤੱਕ ਵਿਕੀ ਆ। ਆਪਣੇ ਕਿਸਾਨ ਵੀਰ ਬਹੁਤ ਹੀ ਜ਼ਿਆਦਾ ਖੁਸ਼ ਆ, ਚਾਹੇ ਉਹਨਾਂ ਦਾ ਝਾੜ ਘੱਟ ਨਿਕਲਿਆ, ਪਰੰਤੂ ਰੇਟ ਦੇ ਕਰਕੇ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਆ ਆਪਣੇ ਕਿਸਾਨ ਵੀਰ। ਹੁਣ ਆਪਣੇ ਇੱਧਰ ਦੀ ਗੱਲ ਕਰੀਏ, ਜੇਕਰ ਮੱਧ ਪ੍ਰਦੇਸ਼ ਤੇ ਰਾਜਸਥਾਨ ਦੀ ਗੱਲ ਕਰੀਏ ਤਾਂ ਉੱਥੋਂ ਦੀਆਂ ਸਰਕਾਰਾਂ ਨੇ ਇੱਕ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਦਾ ਬੋਨਸ ਦੇ ਦਿੱਤਾ। ਤਾਂ ਇਸ ਵਾਰ ਆਪਣੀ ਕਣਕ ਦਾ ਜਿਹੜਾ ਐਮ ਐਸ ਪੀ ਆ ਉਹ ਕਿੰਨੇ ਰੁਪਏ ਆ? ਬਾਈ ਸੌ ਪਚੱਤਰ ਰੁਪਏ ਪ੍ਰਤੀ ਕੁਇੰਟਲ। ਯਾਨੀ ਕਿ ਜਿਹੜੀ ਆਪਾਂ ਕਣਕ ਮੰਡੀਆਂ ਦੇ ਵਿੱਚ ਲੈ ਕੇ ਜਾਵਾਂਗੇ ਉਹ ਆਪਣੀ ਬਾਈ ਸੌ ਪਚੱਤਰ ਰੁਪਏ ਪ੍ਰਤੀ ਕੁਇੰਟਲ ਹੀ ਵਿਕੂਗੀ। ਪਰੰਤੂ ਜਿਹੜਾ ਮੱਧ ਪ੍ਰਦੇਸ਼ ਆ, ਰਾਜਸਥਾਨ ਆ, ਉੱਥੋਂ ਦੀਆਂ ਸਰਕਾਰਾਂ ਨੇ ਆਪਣੇ ਕਿਸਾਨ ਵੀਰਾਂ ਨੂੰ ਇੱਕ ਸੌ ਪੱਚੀ ਰੁਪਏ ਦਾ ਬੋਨਸ ਦੇ ਕੇ ਬਹੁਤ ਹੀ ਜ਼ਿਆਦਾ ਵੱਡੀ ਖੁਸ਼ਖਬਰੀ ਦਿੱਤੀ ਆ। ਹੁਣ ਉੱਥੋਂ ਦੇ ਕਿਸਾਨ ਵੀਰ ਚੌਵੀ ਸੌ ਰੁਪਏ ਪ੍ਰਤੀ ਕੁਇੰਟਲ ਕਣਕ ਵੇਚ ਸਕਣਗੇ, ਯਾਨੀ ਕਿ ਐਮ ਐਸ ਪੀ ਨਾਲੋਂ ਇੱਕ ਸੌ ਪੱਚੀ ਰੁਪਏ ਜਦ ਚੌਵੀ ਸੌ ਰੁਪਏ ਪ੍ਰਤੀ ਕੁਇੰਟਲ ਵੇਚਣਗੇ। ਪਰੰਤੂ ਆਪਣਾ ਜਿਹੜਾ ਪੰਜਾਬ ਆ ਇਹ ਕਿਹੜਾ ਕਿਸੇ ਨਾਲੋਂ ਘੱਟ ਆ? ਪਹਿਲਾਂ ਤੁਸੀਂ ਆਹ ਵੀਡੀਓ ਦੇਖੋ।
ਆਦਮੀ ਪਾਰਟੀ ਦੀ ਸਰਕਾਰ ਬਣਾਓ, ਪੰਜ ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ।
ਹਾਲੇ ਤੱਕ ਸਾਨੂੰ ਇਕੱਲੇ ਕਣਕ ਝੋਨੇ ਤੋਂ ਇਲਾਵਾ ਹੋਰ ਕਿਸੇ ਵੀ ਫਸਲ ਉੱਤੇ ਐਮ ਐਸ ਪੀ ਨਹੀਂ ਮਿਲੀ। ਤੁਸੀਂ ਤਾਂ ਪੰਜ ਮਿੰਟਾਂ ਵਿੱਚ ਕਹਿੰਦੇ ਸੀ, ਪਰੰਤੂ ਤੁਹਾਨੂੰ ਬਣੇ ਨੂੰ ਤਾਂ ਬਹੁਤ ਜ਼ਿਆਦਾ ਚਿਰ ਹੋ ਗਿਆ, ਬਹੁਤ ਜ਼ਿਆਦਾ ਸਮਾਂ ਹੋ ਗਿਆ। ਚਲੋ ਭੁੱਲਾਂ ਸਾਰਿਆਂ ਤੋਂ ਹੁੰਦੀਆਂ ਰਹਿੰਦੀਆਂ, ਪਰੰਤੂ ਆਪਣੇ ਜਿਹੜੇ ਪੰਜਾਬ ਦਾ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ, ਉਹ ਕੀ ਕਹਿੰਦੇ ਆ, ਉਹਨਾਂ ਨੇ ਕੀ ਐਲਾਨ ਕੀਤੇ ਸੀ, ਜਰਾ ਉਹ ਵੀ ਦੇਖ ਲਓ।
ਰਿਪੋਰਟ ਤਾਂ ਲਾਗੂ ਕਰ ਨਹੀਂ ਸਕਦੀ ਸਟੇਟ ਗਵਰਨਮੈਂਟ ਸਵਾਮੀਨਾਥਨ ਦੀ। ਸਵਾਮੀਨਾਥਨ ਮੁਤਾਬਕ ਭਾਅ ਕਿੰਨਾ ਬਣਦਾ? ਲਾਇਆ ਸਾਹਿਬ ਕਹਿੰਦੇ ਛੱਬੀ ਸੌ ਸੋਲਾਂ ਬਣਦਾ ਜੀ। ਫਿਰ ਐਂ ਕਰਦੇ ਆ, ਕਹਿੰਦਾ ਪੌਣੇ ਅੱਠ ਸੌ ਰੁਪਇਆ ਕੁਇੰਟਲ ਤੇ ਨਾ ਬੋਨਸ ਦੇ ਦਿੰਦੇ ਆਪਾਂ ਦਿੱਲੀ ਦੇ ਕਿਸਾਨਾਂ ਨੂੰ, ਸਵਾਮੀਨਾਥਨ ਦੇ ਬਰਾਬਰ ਭਾਅ ਜਾ ਵੜੂ। ਸੌ ਕਰੋੜ ਰੁਪਇਆ ਕੱਢ ਕੇ ਪਾਸੇ ਰੱਖ ਲਿਆ ਵੀਰੋ, ਪੌਣੇ ਅੱਠ ਸੌ ਰੁਪਇਆ ਕੁਇੰਟਲ ਦਿੱਲੀ ਦੇ ਕਿਸਾਨ ਵੱਧ ਵੇਚਣਗੇ। ਕੈਪਟਨ ਕਿਉਂ ਨਹੀਂ ਕਰ ਸਕਦਾ ਇਹ? ਕੈਪਟਨ ਕਰ ਸਕਦਾ, ਕਰੇ ਕੈਪਟਨ। ਇੱਕ ਕਿੱਲੇ 'ਚ ਬਾਈ ਤੇਈ ਹਜ਼ਾਰ ਰੁਪਏ ਦਾ ਫਰਕ ਪੈ ਜਾਊਗਾ। ਜੇ ਬਾਈ ਤੇਈ ਹਜ਼ਾਰ ਰੁਪਇਆ ਕਿੱਲੇ ਦੀ ਵੱਧ ਆਪਾਂ ਨੂੰ ਆਮਦਨੀ ਹੋ ਗਈ, ਫਿਰ ਕਰਜ਼ੇ ਲੈਣ ਦੀ ਲੋੜ ਹੀ ਨਹੀਂ ਪੈਣੀ। ਕਰਦੇ ਨਹੀਂ ਇਹ, ਕਰ ਸਕਦਾ ਕੈਪਟਨ, ਕਰੇ।
ਚਲੋ ਕੈਪਟਨ ਨੇ ਤਾਂ ਨਹੀਂ ਕੀਤਾ, ਹੁਣ ਤੁਸੀਂ ਮੁੱਖ ਮੰਤਰੀ ਹੋ, ਕਾਫੀ ਸਮਾਂ ਹੋ ਗਿਆ ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਤੁਸੀਂ ਕਰਦੇ ਹੋ ਪੌਣੇ ਅੱਠ ਸੌ ਰੁਪਏ। ਜੇਕਰ ਆਪਾਂ ਬਾਈ ਸੌ ਪਝੱਤਰ ਰੁਪਏ ਦੇ ਵਿੱਚ ਜੋੜਦੇ ਹਾਂ ਤਾਂ ਲਗਭਗ ਤਿੰਨ ਕੁ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਆਪਣੀ ਜਿਹੜੀ ਕਣਕ ਆ ਉਹ ਮੰਡੀਆਂ ਦੇ ਵਿੱਚ ਇਸ ਵਾਰ ਵਿਕਣੀ ਚਾਹੀਦੀ ਆ। ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਜੇਕਰ ਐਮਪੀ ਦੇ ਵਿੱਚ ਪ੍ਰਾਈਵੇਟ ਆਪਣੇ ਕਿਸਾਨ ਵੀਰ ਆ ਜਿਹੜੀ ਉਹ ਸਤਾਈ ਸੌ ਰੁਪਏ ਪ੍ਰਤੀ ਕੁਇੰਟਲ ਵੇਚ ਸਕਦੇ ਆ, ਮੱਧ ਪ੍ਰਦੇਸ਼ ਤੇ ਰਾਜਸਥਾਨ ਦੀਆਂ ਜਿਹੜੀਆਂ ਸਰਕਾਰਾਂ ਕਣਕ ਦੇ ਉੱਪਰ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਇੱਕ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਜੇਕਰ ਬੋਨਸ ਦੇ ਸਕਦੀਆਂ, ਤਾਂ ਪੰਜਾਬ ਸਰਕਾਰ ਦੇ ਵਿੱਚ ਤਾਂ ਫਿਰ ਵੀ ਭਗਵੰਤ ਸਿੰਘ ਮਾਨ ਆ। ਜੇਕਰ ਕੈਪਟਨ ਇਹ ਕੰਮ ਨਹੀਂ ਕਰ ਸਕਿਆ, ਤੁਸੀਂ ਤਾਂ ਐਲਾਨ ਕੀਤਾ ਸੀ ਪੌਣੇ ਅੱਠ ਸੌ ਰੁਪਈਆ ਪ੍ਰਤੀ ਕੁਆਂਟਲ ਬੋਨਸ, ਕੋਈ ਜ਼ਿਆਦਾ ਨਹੀਂ, ਤੁਸੀਂ ਆਪਣੇ ਮੂੰਹੋਂ ਕਹਿ ਰਹੇ ਹੋ ਦੇ ਸਕਦੇ ਹੋ ਤੇ ਦੇਣਾ ਵੀ ਚਾਹੀਦਾ। ਜਾਂ ਤਾਂ ਐਲਾਨ ਨਾ ਕਰਦੇ, ਜਾਂ ਤਾਂ ਹੋਰ ਸਰਕਾਰਾਂ ਨੂੰ ਭੰਡਦੇ ਨਾ, ਜਾਂ ਫਿਰ ਜੇ ਐਲਾਨ ਤੁਸੀਂ ਕੀਤਾ ਹੀ ਹੈ ਤਾਂ ਹੁਣ ਪ੍ਰਤੀ ਕੁਆਂਟਲ ਤਿੰਨ ਕੁ ਹਜ਼ਾਰ ਰੁਪਏ ਕਣਕ ਦਾ ਜਿਹੜਾ ਰੇਟ ਬਣਦਾ, ਉਹ ਇਸ ਵਾਰ ਆਪਣੇ ਕਿਸਾਨ ਵੀਰਾਂ ਨੂੰ ਮਿਲਣਾ ਹੀ ਚਾਹੀਦਾ। ਧੰਨਵਾਦ ਦੋਸਤੋ।